ਅੱਜ ਸਰਹਿੰਦ ਮੰਡੀ ਦਾ ਦੌਰਾ ਕੀਤਾ ਗਿਆ ਹੈ ਤੇ ਜੋ ਇੱਥੇ ਕਣਕ ਦੀ ਅਰਾਈਵਲ ਹੈ, ਹਲੇ ਨੰਬਰਸ ਬਹੁਤ ਘੱਟ ਹੈ, ਬਟ ਸਾਨੂੰ ਉਮੀਦ ਹੈ ਕਿ ਅਗਲੇ 2-3 ਦਿਨਾਂ 'ਚ ਖੂਬ ਇੱਥੇ ਪ੍ਰੋਡਿਊਸ ਆ ਜਾਏਗੀ। ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਵੀ ਕੰਬਾਈਨ ਚੱਲ ਰਹੀ ਹੈ, ਹਾਰਵੈਸਟਰ ਚੱਲ ਰਹੇ ਨੇ, ਕਿ ਉਹ 9 ਵਜੇ ਤੋਂ ਬਾਅਦ ਚਲਾਏ ਜਾਣ, 7 ਵਜੇ ਤੋਂ ਪਹਿਲਾਂ ਬੰਦ ਕਰ ਦਿੱਤੇ ਜਾਣ, ਤਾਂ ਕਿ ਨਮੀ ਨਾ ਹੋਏ ਕਣਕ 'ਚ ਜੋ ਮੰਡੀ 'ਚ ਆਉਂਦੀ ਹੈ। ਤੇ ਕਿਸਾਨ ਵੀਰਾਂ ਨੂੰ ਵੀ ਇਹੀ ਅਪੀਲ ਹੈਗੀ ਕਿ ਉਹ ਗਿੱਲੀ ਕਣਕ ਨਾ ਲੈ ਕੇ ਆਉਣ, ਤਾਂ ਕਿ ਕੋਈ ਵੀ ਤੰਗ ਨਾ ਹੋਏ। ਮੰਡੀ ਦੇ ਪੂਰੇ ਪ੍ਰਬੰਧ ਠੀਕ ਹੈਗੇ ਨੇ। ਇੱਥੇ ਤਰਪਾਲਾਂ ਦਾ ਅਰੇਂਜਮੈਂਟ, ਕਿਉਂਕਿ ਅੱਗੇ ਆਉਣ ਵਾਲੇ 1-2 ਦਿਨਾਂ 'ਚ ਮੀਂਹ ਦੀ ਪ੍ਰੈਡਿਕਸ਼ਨ ਹੈ, ਸੋ ਤਰਪਾਲਾਂ ਦਾ ਅਰੇਂਜਮੈਂਟ ਆੜ੍ਹਤੀਆਂ ਵੱਲੋਂ ਕੀਤਾ ਗਿਆ। ਸਾਰੇ ਏਜੰਸੀਜ਼ ਵਾਲੇ ਆਪਣੀ ਆਪਣੀ ਡਿਊਟੀ ਕਰ ਰਹੇ ਹੈ। ਸੋ ਉਮੀਦ ਹੈਗੀ ਕਿ ਸਾਡਾ ਜੋ ਸੀਜ਼ਨ ਹੈ ਉਹ ਅੱਛਾ ਚੱਲੇਗਾ। ਆਸ ਹੈਗੀ ਹੈ ਕਿ ਇਸ ਵਾਰੀ 10% ਵਧੇਗਾ ਪਿਛਲੇ ਸਾਲ ਨਾਲੋਂ। ਹਾਂਜੀ।
ਲਿਫਟਿੰਗ ਸਾਡੇ ਜੀ ਲੇਬਰ ਠੇਕੇਦਾਰ ਤੇ ਲੇਬਰ ਆਪਣੇ ਟਰਾਂਸਪੋਰਟੇਸ਼ਨ ਦੇ ਦੋਨੇ ਠੇਕੇਦਾਰ ਹੈਗੇ ਸੀ ਇੱਥੇ ਮੰਡੀ ਦੇ ਵਿੱਚ। ਡੀਸੀ ਮੈਡਮ ਦੇ ਸਾਹਮਣੇ ਉਹਨਾਂ ਨੂੰ ਹਦਾਇਤ ਵੀ ਕਰਤੀ ਤੇ ਲੇਬਰ ਦਾ ਪ੍ਰਬੰਧ ਵੀ ਸਾਡੇ ਕੋਲ ਪੂਰਾ ਤੇ ਟਰਾਂਸਪੋਰਟੇਸ਼ਨ ਵੀ ਕਹਿਤਾ ਵੀ ਉਹ ਪ੍ਰਬੰਧ ਪੂਰੇ ਕਰੇ।
ਰੇਟ ਕੀ ਰਿਹਾ ਇਸ ਵਾਰ?
ਰੇਟ ਇਸ ਵਾਰ 2275 ਰੁਪਈਆ ਸਰਕਾਰੀ ਰੇਟ ਹੈ ਜੀ ਤੇ ਅੱਜ ਤੋਂ ਸਾਡੀ ਪਰਚੇਜ ਸ਼ੁਰੂ ਹੋ ਗਈ ਤੇ ਸਾਰੀਆਂ ਸਾਡੀਆਂ ਜਿਹੜੀਆਂ ਮਾਰਕਫੈਡ, ਪਨਗ੍ਰੇਨ ਤੇ ਪਨਸਪ ਤਿੰਨ ਖਰੀਦ ਏਜੰਸੀਆਂ ਇੱਥੇ ਕੰਮ ਕਰਦੀਆਂ ਨੇ, ਤਿੰਨਾਂ ਨੇ ਅੱਜ ਤੋਂ ਸਰਕਾਰੀ ਖਰੀਦ ਸ਼ੁਰੂ ਕਰ ਦਿੱਤੀ।